ਰਸਤੇ ਵੀਰਾਂ ਦਾ ਤੁਸੀਂ ਸਾਰੇ ਸਾਡੇ ਛੋਟੇ ਜਿਹੇ ਬਲਾਵੇ ਤੇ ਇਸ ਢੰਗ ਦੇ ਨਾਲ ਇਸ ਚੋਣਵੀ ਮਾਹੌਲ ਦੇ ਵਿੱਚ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪੱਖ ਜਾਣਨ ਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪੰਜਾਬ ਸੂਬੇ ਦੇ ਹੱਕ ਦੇ ਲਈ ਔਰ ਵੈਸ ਚੋਣ ਦੇ ਵਿੱਚ ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਦੇ ਪੱਖ ਦੇ ਲਈ ਜੋ ਪੱਖ ਰੱਖਿਆ ਜਾਂਦਾ ਅਲੱਗ-ਅਲੱਗ ਲੀਡਰਸ਼ਿਪ ਵੱਲੋਂ ਤੁਸੀਂ ਰੋਜ਼ ਮੌਜੂਦ ਰਹਿੰਦੇ ਹੋ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਵੈਲਕਮ ਕਰਦਾ ਅੱਜ ਦਾ ਜਿਹੜਾ ਬੜਾ ਅਹਿਮ ਮੁੱਦਾ ਨਸ਼ਿਆਂ ਨੂੰ ਲੈ ਕੇ ਜੋ ਸਰਕਾਰ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਬਾਬਤ ਕੁਝ ਸਰਕਾਰ ਦਾ ਸਹੀ ਚਿਹਰਾ ਤੁਹਾਨੂੰ ਦਿਖਾਉਣ ਦੇ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿਹਨੂੰ ਆਦਰਨੀਏ ਨਿਸ ਰਿੰਧੀ ਜੋ ਸਾਡੇ ਸੂਬੇ ਦੇ ਜਨਰਲ ਸੈਕਟਰੀ ਨੇ ਉਹ ਤੁਹਾਡੇ ਨਾਲ ਗੱਲਬਾਤ ਕਰਨਗੇ ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਵਿਧਾਲ ਸਿੰਘ ਸੋਢੀ ਜੀ ਸਰਦਾਰ ਸਾਡੇ ਸਪੋਕਸਪਰਸਨ ਸਾਧਿਆ ਆਦਰਨੀਏ ਪ੍ਰਿਤਪਾਸਿੰਗ ਬੱਲੇਵਾਲ ਜੀ ਔਰ ਸਪੋਕਸਪਰਸਨ ਮੇਰੇ ਵੀਰ ਡਾਕਟਰ ਕਮਲਜੀਤ ਸੋਈ ਜੀ ਔਰ ਤੁਹਾਡੇ ਸਾਰਿਆਂ ਦੇ ਮਿੱਤਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀ ਜੀ ਇਹ ਸਾਰੇ ਮੌਜੂਦ ਨੇ ਮੈਂ ਬੇਨਤੀ ਕਰਦਾ ਅਨਿਲ ਸਰੀਂਗ ਜੀ ਉਹ ਤੁਹਾਡੇ ਨਾਲ ਗੱਲਬਾਤ ਕਰਨਗੇ ਤੁਹਾਡਾ ਸਾਰੇ ਭਰਾਵਾਂ ਦਾ ਅੱਜ ਦੀ ਐਕਸਪ੍ਰੈਸ ਮਿਲਣੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਪੰਜਾਬ ਦੀ ਜਨਤਾ ਨੇ ਬੜੀਆਂ ਸੰਧਰਾਂ ਦੇ ਨਾਲ ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ ਬਣਵੇ ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਚ ਭੇਜੇ ਔਰ ਜਦੋਂ ਭੇਜੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਦੇ ਕੀਤੇ ਸੀਗੇ ਜਿੱਥੇ 24 ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕਰਤਾ ਸੀਗਾ ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ ਔਰ ਇੱਕ ਹੋਰ ਵਾਦਾ ਜਿਹੜਾ ਉਹ ਕੀਤਾ ਸੀਗਾ ਕਿ ਪੰਜਾਬ ਵਾਸਤੇ ਉਹ ਸੀਗਾ ਨਸ਼ਾ ਮੁਕਤ ਪੰਜਾਬ ਤਿੰਨ ਮਹੀਨਿਆਂ ਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ ਨਸ਼ਾ ਪੰਜਾਬ ਚੋਂ ਖਤਮ ਕਰ ਦੇਾਂਗੇ ਅੱਜ 3 ਸਾਲ ਹੋ ਗਏ ਨਸ਼ਾ ਖਤਮ ਨਹੀਂ ਹੋਇਆ ਨਸ਼ਾ ਘਰ ਘਰ ਵਿਕਣ ਲੱਗ ਪਿਆ ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ कि ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ ਸੇਰ ਤੋਂ ਲੱਗ ਕੇ ਸ਼ਾਮ ਤੱਕ ਡੰਡੋਰਾ ਪਿੱਟਦੀ ਹੋਵੇ ਹਾਂ ਔਰ 15000 15500 ਸਮਗਲਰਸ ਨੂੰ ਅਰੈਸਟ ਕਰਨ ਦੀ ਗੱਲ ਕਰਦੀ ਹੋਵੇ 9087 ਐਫ ਆਈ ਆਰ ਦਰਜ ਕਰਨ ਦੀ ਗੱਲ ਕਰਦੀ ਹੋਵੇ ਸਿਰਫ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਯਾਨੀ ਕਿ 1 ਮਾਰਚ ਦੇ ਬਾਅਦ ਦਾ ਇੱਕ ਡਾਟਾ ਹੈ ਜਿਉਂਦਾ ਇਹਨਾਂ ਨੇ ਯੁੱਧ ਨਸ਼ਾ ਵਿਰੁੱਧ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ ਹੈ ਉਦੇ باوجود ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਡਿਡ ਸੰਕਲਪ ਹੋਵੇ ਤੇ ਆਪਾਂ ਅਕਸਰ ਪੰਜਾਬੀ ਦੇਖਦੇ ਹੈਗੇ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀ ਆ ਵੀ ਪਰ ਨਹੀਂ ਮਾਰ ਸਕਦੀ ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ ਹਾਂ ਇਹਦੇ ਮੰਤਰੀ ਇਹਦੇ ਸੰਤਰੀ ਇਹਨਾਂ ਦੇ ਕਾਰਕਟਰਾ ਖੁਦ ਉਹਦੇ ਵਿੱਚ ਅੰਦਰ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਨੇ ਸਮਗਲਰਸ ਨੂੰ ਤੁਸੀਂ ਸਾਰਿਆਂ ਨੇ ਦੇਖਿਆ ਹੁਣ ਕਿ ਕੁਝ ਦਿਨ ਪਹਿਲਾਂ ਮਲਵਿੰਦਰ ਕੰਗ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਾਜਪਾ ਸਮਗਲਰਾਂ ਦੇ ਨਾਲ ਉਹ ਸ਼ੁਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲ 5 ਗ੍ਰਾਮ ਨੋਟ ਕਰਨਾ ਕਿਸੇ ਬੰਦੇ ਕੋਲ 5 ਗ੍ਰਾਮ ਡਰੱਗਸ ਫੜੀਆਂ ਗਈਆਂ ਸੀ ਕੋਰਟ ਨੇ ਉਹਨੂੰ ਜ਼ਮਾਨਤ ਹੀ ਦਿੱਤੀ ਔਰ ਜ਼ਮਾਨਤੀ ਨੂੰ ਤੁਸੀਂ ਅਸੀਂ ਸਾਰੇ ਜਾਣਦੇ ਆ ਕਿਸੇ ਨੂੰ ਜ਼ਮਾਨਤ ਦੇਣੀ ਹੋਵੇ ਤਾਂ ਮਿਸਟਰਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਟੈਸਟ ਕਰਦਾ ਕਿ ਹਾਂ ਇਹ ਬੰਦਾ ਰਾਮ ਸਿੰਘ ਸ਼ਾਮ ਸਿੰਘ ਜਾਂ ਫਲਾ ਫਲਾ ਹੈਗਾ ਕਰਦੇ ਆਪ ਸਾਰੇ ਕਾਉਂਸਲ ਜ਼ਮਾਨਤੀ ਅਸਿਸਟ ਕਰਨਾ ਹੁੰਦਾ ਹੈ ਕੋਰਟ ਦਾ ਪ੍ਰੋਸੀਜਰ ਹੈ ਸਿਰਫ ਉਸ ਨੇ ਜਿਹੜਾ ਜ਼ਮਾਨਤੀ ਸੀਗਾ ਉਹ ਵੀ ਉਸ ਵਿਕਟਮ ਦਾ ਯਕੈਲੀ ਕਲਪਰੇਟ ਦਾ ਦਾਦਾ ਸੀਗਾ ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ ਇਹ ਫਲਾਸ ਸਿੰਘ ਫਲਾਸ ਸਿੰਘ ਹੈਗਾ ਮੇਰੇ ਮੱਲੇ ਚ ਰੰਦਾ ਹੈ ਤੇ ਇਹਨੂੰ ਕੀ ਕਿਹਾ ਭਾਰਤੀ ਜਨਤਾ ਪਾਰਟੀ ਡਰੱਗਸ ਦੇ ਸਮਗਲ ਨਾਲ ਮਿਲ ਗਈ ਹੈ ਓਏ ਉਹ ਤੇ 5 ਗ੍ਰਾਮ ਜਿਹਨੂੰ ਫੜਿਆ ਸੀਗਾ ਉਹਦੀ ਜ਼ਬਾਨਤੀ ਦੀ ਆਇਡੈਂਟੀਫਾਈ ਕੀਤੀ ਸੀਗੀ ਆਇਡੈਂਟੀਫਿਕੇਸ਼ਨ ਕੀਤੀ ਸੀ ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ ਔਰ ਅੱਜ ਤੁਹਾਡਾ ਮੰਤਰੀ ਜਾ ਕੇ ਹਾਣਿਆਂ ਦੇ ਵਿੱਚ ਜਾ ਕੇ ਡਰੱਗਸ ਮੰਗਲਾਂ ਦੇ ਨਾਲ ਉਹਨੂੰ छुड़ाਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਨੂੰ ਤੁਸੀਂ ਕੀ ਕਰੋਗੇ ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ ਇਹ ਮਾਮਲਾ 28 ਮਈ ਦਾ ਅਜਨਾਲਾ ਪੁਲਿਸ ਥਾਣੇ ਦਾ ਇਹ ਐਫ ਆਈ ਆਰ ਦੀ ਕਾਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ ਕਰਨ ਵੀਰ ਸਿੰਘ ਤੇ ਸਹਿਜ ਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ 50 ਗ੍ਰਾਮ ਹਿਰੋਇਨ ਬਰਾਮਦ ਹੋਈ ਕਿੰਨੀ ਹੋਈ 50 ਗ੍ਰਾਮ ਹਿਰੋਇਨ ਤੇ 50 ਗ੍ਰਾਮ ਹਿਰੋਇਨ ਕਿਸ ਕੈਟਾਗਰੀ ਚ ਆਂਦੀ ਹੈ ਕਮਰਸ਼ੀਅਲ ਕੈਟਾਗਰੀ ਚ ਆਂਦੀ ਹੈ ਇਹ ਤੁਸੀਂ ਸਾਰੇ ਦੇਖ ਰਹੇ ਹੋ ਐਫ ਆਈ ਆਰ ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ ਸ਼ਕਲ ਦੇਖ ਲੋ ਜੀ ਚੰਗੀ ਤਰ੍ਹਾਂ ਇਹੀ ਨਹੀਂ ਹੋਇਆ ਹੋਣਕਲੀਤੋ ਸਿੱਤੋਂ ਦਿਖਾਣੇ ਆ ਸੀ ਅਸੀਂ ਕੋਈ ਫੈਕਟਸ ਆਪਣੇ ਅਲੀਗੇਸ਼ਨ ਨਹੀਂ ਲਾ ਰਹੇ ਫੈਕਟਸ ਦਿਖਾ ਰਹੇ ਆ ਔਰ ਇਹ ਕੁਲਦੀਪ ਸਿੰਘ ਢਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕਰਦਾ ਹੈ ਇਹ ਉਹਦੀ ਫੇਸਬੁੱਕ ਹੈ ਕੁਲਦੀਪ ਸਿੰਘ ਢਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਆ ਕਰ ਲੋ ਫੋਟੋ ਉਹ ਕਰਦਾ ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ ਇਹ ਸੌਰੀ ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਹੈ ਕਿ ਉਹਨੂੰ ਸਜ਼ਾ ਦੀ ਨਹੀਂ ਇਲਾਜ ਦੀ ਲੋੜ ਹੈ ਮੈਨੂੰ ਇੱਥੇ ਇਹ ਦੱਸੋ ਕਿ ਆ ਜਦੋਂ ਐਫ ਆਈ ਆਰ ਦਰਜ ਹੋਵੇ ਕਿਹੜੇ ਸੰਵਿਧਾਨ ਚ ਲਿਖਿਆ ਕਿਹੜੇ ਕਾਨੂੰਨ ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ ਕਿਆ ਉਹਦੀ ਜੂਡਿਕਸ਼ਨ ਬੰਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪਰੇਟ ਦੇ ਕਿਸੇ ਮੁਜਰਮ ਦੇ ਬਸ ਇਹ ਕਹਣਾ ਕਿ ਆਦੇਸ਼ ਦੇਣਾ ਹੈ ਥਾਣੇ ਨੂੰ ਸਭ ਤੋਂ ਪਹਿਲੀ ਚੀਜ਼ ਹੈ ਔਰ ਦੂਸਰੀ ਇੰਤਹਾਜ਼ਾ ਲਾਉ ਤੁਸੀਂ ਤੁਸੀਂ ਅਜੇ ਤੱਕ ਇਹ ਦੇਖੇਗੇ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ ਦੇਖਿਆ ਅਜੇ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਖਿਲਾਫ ਪੱਖ ਸੇ ਵਿੱਚ ਆ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਲਾਈਵ ਵੀਡੀਓ ਹੈ। ਓਰੇ ਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਸਾਨੇ ਨੂੰ। ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ। ਤੁਸੀਂ ਮੋੜ ਤੋਂ ਜੀਸੇਂ ਗਿਆ। ਤੁਸੀਂ ਜੀਸੇਂ ਲਈ ਕਿਉਂ ਪੁੱਛ ਰਹੇ ਹੋ? ਇਹ ਤੁਹਾਨੂੰ ਮੈਂ ਗਿਆ। ਕਿ ਤੁਮ ਹਾਂ। ਪਹਿਲਾਂ ਪੁਛਦੇ ਹੋ ਨਾ ਲੈ ਕੇ ਕਿਉਂ ਆਏ ਹੋ? और नमस्कार जी कैरियर बाय दोस्तों तो सबसे पहले कौन सा गाड़ी है भूषण बहुत आराम से चलता है हां सिगार को बस सिगार मसल कर निकाल के डालो आगे के में पुश हो फिर टोटल सर में डालो और आ रही है मान लो मुझे लग गया कनेक्ट दूसरे रास्ते में पार हो गया 100 किलोमीटर तो ਪੂਰਨ ਹੁੰਦੇ ਉਹਨਾਂ ਨੂੰ ਬੰਗਾਲ ਪੰਚਾਇਤਾਂ ਤੋਂ ਲੱਗਦੀਆਂ ਚੁਣਵਟ ਹੈ। ਛੱਡ ਦਿਓ ਉਹਨਾਂ ਨੂੰ। ਛੱਡ ਦਿਓ ਉਹਨਾਂ ਨੂੰ। ਬਹੁਤ ਬਹੁਤ ਕਿਉਂ। ਉਹਨਾਂ ਤੇ ਵੀ ਬਿਦੇ। ਉਹਨੂੰ ਕਿਸੇ ਮਾਰ ਨਾਲ ਕਰਾਉ। ਸਵਾਦ ਆ ਜਾਂਦਾ। ਰਵਾਇਤਿਕ ਹੈ। ਖਾਣ। ਕਰੇ ਕਰੇ ਕੋ। ਕੱਟੋ ਬਾਰੋਂ ਨੂੰ। ਜਦੋਂ ਉਹਨਾਂ ਤੋਂ ਇੱਕ ਵਕਤ ਸਭੀ ਤੇ। ਸਭੀ ਜਦੋਂ ਸਭੀ מי זה רגע? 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 מי זה רגע?

ਤਾਂ ਅਸਲ ਵਿੱਚ ਉਹ ਲੈਣਾ ਬਿਨਾਂ ਸੰਭਵ ਤੌਰ ਤੇ ਉਹ ਉਹ ਜਿਹੜਾ ਉਹ ਆਫਰ ਹੈ ਆਹ ਇਹਦਾ ਬਹੁਤ ਵੱਡਾ ਲਾਭ ਹੈ। ਜਦੋਂ ਬਹੁਤ ਤੇ ਜਦੋਂ ਆਫਰ ਦੇ ਤੂੰ ਲੋਕਾਂ ਨੂੰ ਲਾਭ ਮਿਲੂ। ਬਾਰੇ ਮੋਟਾ ਦੀ ਗੱਲ ਵੀ ਕਰਤੀ ਹੈ। ਪਰ ਚਾਹਤ ਤੇ ਗ੍ਰਾਮ ਸੁਨੀਲ ਦੇ ਘਰਾਂ ਵਿੱਚ ਬੇਤਰੀ ਬਿਗੀ। ਦੇਖੋ ਜਿਵੇਂ ਮਾਪਿਆ ਸਗਲਾ ਉਹ ਪਰਲਾ ਅਕਤਰਾ ਬਚਤ ਨੂੰ। ਹਾਂ ਤਾਂ ਲਾਸਟ ਤੱਕ ਉਹ ਰੇਪੇ ਖਤਕੂ ਤੇ ਸਾਰੇ ਦੇਖਿਆ ਕਿ ਇਹ ਵੇਚਣੀ ਨਹੀਂ ਪੀਣੀ ਹੈ ਪੀ ਲੋ ਭਾਵੇਂ ਵੇਚਣੀ ਨਹੀਂ ਸੀ ਉਹ ਗਾਹਕ ਪੱਕੇ ਕਰ ਰਿਹਾ ਅੱਗੇ ਵੀ ਦੇਖਣਾ ਜਾਈ ਅੱਗੇ ਵੀ ਦੇਖੋ ਇਹੋ ਤਾਂ ਅਸਲ ਤੋਂ ਉਪਰ ਹੀ ਗਿਆ ਤਾਂ ਪੱਕਾ ਉਹ ਵੇਚੇਗਾ ਦਰਗਾਹ ਵਾਲਾ ਹੀ ਤਾਂ ਹਾਂ ਚੰਗਾ ਉਹ ਲਈ ਨਾ ਨੋ ਠੀਕ ਸੋ ਇਹ ਕੋਈ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵੰਗਰ ਇਹ ਕੁਲਦੀਪ ਸਿੰਘ ਢਾਲੀਵਾਲ ਦੇ ਫੇਸਬੁਕ ਦੇ ਉੱਤੇ ਪਾਈ ਹੋਈ ਵੀਡੀਓ ਹੈ ਉਹਦੇ ਹੀ ਫੇਸਬੁਕ ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ ਕਹਿੰਦਾ ਅੱਗੇ ਤੋਂ ਬੇਚਨੀ ਨਹੀਂ ਤੇ ਅਸੀਂ ਦੇ ਪਹਿਲਾਂ ਹੀ ਕਹਿੰਦੇ ਸੀਗੇ ਦੋ ਚੀਜ਼ ਜਾਣੇ ਲਾਸਨ ਦੇ ਦੋਸ਼ਿਕਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਵੀ ਚੱਕ ਕੇ ਅੰਦਰ ਕਰੀ ਜਾਂਦੇ ਤੇ ਕਲੇਮ ਕਰੀ ਜਾਂਦੇ ਸੀ ਸਮਗਲਰ ਫੜ ਲੈ ਜੋ ਉਸ ਪਾਸੇ ਆ ਜਈਏ ਇੱਕ ਪੱਖ ਦੂਜਾ ਵੀ ਕਰ ਲਈਏ ਕਿ ਐਡਿਕਟ ਹੈ ਜੀ ਕੇਸ ਪਾਈ ਜਾਂਦੇ ਤੇ ਆਪਣੇ ਖਾਤੇ ਪੂਰੀ ਕਰੀ ਜਾਂਦੇ ਨੇ ਤੇ ਫਿਰ ਪੰਜਾਬ ਸਰਕਾਰ ਜੋ ਕਹਿ ਰਹੀ ਆ ਕਿ ਅਸੀਂ ਸਮਗਲਰ ਫੜ ਲੈ ਉਥੇ ਝੁੱਠੀ ਹੋ ਗਈ ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ ਚ ਕੀ ਕਰਨ ਗਿਆ ਸੀਗਾ ਇਹ ਰਿਸ਼ਤਾ ਕੀ ਕਹ ਲਾਂਦਾ ਡਰਗਸ ਮਨ ਨਾਲ ਡਰਗਸ ਮਗਲਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ ਚ ਕੁਛ ਕਾਲਾ ਹੀ ਨਹੀਂ ਦਾਲ ਹੀ ਕਾਲੀ ਹੈ ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰਗਸ ਦੇ ਸੰਗਠਨਾਂ ਨਾਲ ਕੀ ਰਿਸ਼ਤਾ ਕਿ ਉਹਨਾਂ ਛੁੜਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ ਇਹ ਆਪਣੇ ਆਪ ਤੇ ਇੱਕ ਵੱਡਾ ਪ੍ਰਸ਼ਨ ਹੈਗਾ ਜੇ ਥੋੜੀ ਜਿਹੀ ਗੈਰਤ ਹੈ ਨਾ ਆਮ ਆਦਮੀ ਪਾਰਟੀ ਚ ਬਚੀ ਹੈ ਥੋੜੀ ਜਿਹੀ ਗਹਿਰਤ ਭਗਵੰਤ ਮਾਨ ਚ ਬਚੀ ਆ ਥੋੜੀ ਜਿਹੀ ਗਹਿਰਤ ਅਰਵਿੰਦ ਕੇਜਰੀਵਾਲ ਚ ਬਚੀ ਆ ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਪਸਾਣਾ ਚਾਹੀਦਾ ਹੈ ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰਿੰਗ ਜਿਹੜਾ ਡਰੱਗਸ ਦੇ ਸਮਗਲਰਸ ਨਾਲ ਉਹਨਾਂ ਨਾਲ ਰਿਸ਼ਤਾ ਰੱਖਦਾ ਹੋਵੇ ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ ਉਹਦੇ ਤੁਰੰਤ ਸਤੀਫੇ ਦੀ ਮੰਗ ਕਰਦੀ ਹੈ ਅੱਜ ਸਾਫ ਪੜਦਾ ਸਾਫ ਹੋ ਗਿਆ ਕਿ ਪੰਜਾਬ ਤੇ ਨਸ਼ਿਆਂ ਦੇ ਪਿੱਛੇ ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਅਰਵਿੰਦ ਕੇਜਰੀਵਾਲੋ ਦੇ ਮੰਤਰੀ ਸੰਤਰੀ ਇਨਵੋਲਡ ਨੇ ਇਹ ਹੀ ਕਾਰਨ ਹੈ ਕਿ ਇੱਕ 50 ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਹੋਣਾ ਮਗਰ ਥਾਣੇ ਪਹੁੰਚ ਜਾਵੇ ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ ਹੈ ਇਹ ਤੁਸੀਂ ਸਾਰੇ ਸਿਆਣੇ ਹੋ ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ ਉਹਨਾਂ ਦੇ ਐਮ ਐਲ ਏ ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ ਸੋ ਇਨਹੀ ਆਪਸਾ ਨੇ ਕਹਿਣਾ ਸਰਬਿੰਦਰ ਸਿੰਘ ਕਾਂਗੜੇ ਅਦੀਰਗਲ ਨੇ ਕਿਹਾ ਸੀ ਵੀ ਜਿਹੜਾ ਨਸ਼ਾ ਪੰਜਾਬ ਚ ਆਇਆ ਸੀ ਇਹ ਭਾਜਪਾ ਤੇ ਅਕਾਲੀ ਦਾ ਜੋ ਅਲਾਈنس ਸੀ ਉਦੋਂ ਇੰਨੇ ਸ਼ਨਾਬ ਆ ਗਏ ਹੱਤ ਕੰਗਣ ਕੋ ਆਰ ਸੀ ਕਿਆ ਇਸ ਤੋਂ ਵੱਡਾ ਇੱਕ ਮੰਤਰੀ ਦਾ ਸਬੂਤ ਕੀ ਹੋ ਸਕਦਾ ਕਿ ਉਸ ਮਗਲਾਂ ਨਾਲ ਰਲਿਆ ਹੋਇਆ ਉਹ ਕੋਈ ਭੈਣ ਭਰਾ ਰਿਸ਼ਤੇਦਾਰ ਚੱਲ ਜਵੇ ਤਾਂ ਨਹੀਂ ਕੋਈ ਮਗਰ ਜਾਂਦਾ ਉਹਦੇ ਇਹਦਾ ਮਤਲਬ ਕੀ ਹੋਇਆ ਇਸ ਮੰਤਰੀ ਸਿੱਧੇ ਤੌਰ ਦੇ ਉੱਤੇ ਇਸ ਧੰਦੇ ਨਾਲ ਇਨਵੋਲਡ ਹੈ ਸੋਨੀਆ ਮਾਨ ਕਹਿ ਰਹੀ ਨੇ ਕਿ ਪੰਜਾਬ ਦੇ ਵਿੱਚ ਸਿਰਫ ਨਸ਼ੇ ਦੇ ਮੁੱਦੇ ਤੇ ਸਿਆਸਤ ਹੀ ਹੋ ਰਹੀ ਹੈ ਕਿ ਨਸ਼ਾ ਇੰਡੀਆ ਦੇ ਬਾਹਰ ਹੋਰ ਕਿਤੇ ਹੈ ਨਹੀਂ ਇਸ ਤੋਂ ਵੱਡਾ ਸਬੂਤ ਕੀ ਦੇਾਂਗੇ ਸੋਨੀਆ ਮਾਨ ਜੀ ਨੂੰ ਕੋ ਇਹ ਵੀਡੀਓ ਦੇਖ ਲੈਣ ਜਿਹੜੇ ਟੈਗਰ ਤੇ ਰੱਖੀ ਸੀ ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਹੈ ਉਹ ਕਲੇਮ ਕਰ ਰਹੀ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਅੰਦਰ ਉਹਨਾਂ ਨੂੰ ਕਾਫੀ ਹੱਦ ਤੱਕ ਜਿਹੜਾ ਨਸ਼ੇ ਨੂੰ ਕੰਟਰੋਲ ਕਰ ਚੁੱਕੇ ਨੇ ਤੇ ਅਨੇ ਵੀ ਤੁਸੀਂ ਕਿੰਨਾ ਦੇਖਦੇ ਹੋ ਕਿ ਗਰਾਊਂਡ ਲੈਵਲ ਦੇਖਤੇ ਕੀ ਸਟੇਟਸ ਹੈ ਮੈਨੂੰ ਇਹ ਦੱਸੋ ਅੱਜ ਤੱਕ ਕੀ ਪੰਜਾਬ ਸਰਕਾਰ ਨੇ ਕਿਸੇ ਵੱਡੇ ਸਮੱਗਲਰ ਨੂੰ ਗ੍ਰਿਫਤਾਰ ਕੀਤਾ ਇੱਕ ਸਿੰਪਲ ਜੀ ਗੱਲ ਹੈ ਯਾਰ ਇੱਕ ਪੁਲਿਸ ਕਿਸੇ ਮੈਸੇਜ ਕਰਨ ਇਹਨਾਂ ਨੇ ਐਡਿਕਟ ਨੂੰ ਫੜਿਆ ਸੀਗਾ ਕਿਸੇ ਐਡਿਕਟ ਨੂੰ ਫੜਦੀ ਹੈ ਨਸ਼ਾ ਕਰਦਾ ਜੀ ਇਹਨ ਨੇ ਉਹਨੇ ਨਸ਼ਾ ਕਿਹਦੇ ਕੋਲੋਂ ਲੀਤਾ ਪੁਲਿਸ ਨੂੰ ਇਹ ਪਤਾ ਕਰਨਾ ਔਖਾ ਹੈ ਕੋਈ ਔਰ ਸਪਲਾਈ ਚੇਨ ਆਇਡੈਂਟੀਫਾਈ ਕਰਨੀ ਹੋਵੇ ਜੇ ਸਰਕਾਰ ਦੀ ਮਨਸ਼ਾ ਹੋਵੇ 24 ਘੰਟੇ ਦੇ ਵਿੱਚ ਵਿੱਚ ਉਹ ਚੇਨ ਟ੍ਰੇਸ ਕੀਤੀ ਜਾ ਸਕਦੀ ਹੈ ਉਹਨੂੰ ਟਰੈਕ ਕੀਤਾ ਜਾ ਸਕਦਾ ਹੈ ਔਰ ਜਿਹੜਾ ਮੇਨ ਸਪਲਾਇਰ ਹੈ ਡਰੱਗਸ ਦਾ ਉਸ ਨੂੰ ਫੜਿਆ ਜਾ ਸਕਦਾ ਲੇਕਿਨ ਆਮ ਆਦਮੀ ਪਾਰਟੀ ਕੋਲ ਪੰਜਾਬ ਦੀ ਜਨਤਾ ਦੀ ਉਮੀਦਾਂ ਖਤਮ ਹੋ ਗਈਆਂ ਨੇ ਕਿਉਂਕਿ ਉਹਨਾਂ ਦੇ ਮੰਤਰੀ ਔਰ ਸੰਤਰੀ ਆਪ ਇਸ ਤੰਦੇ ਵਿੱਚ ਇਨਵੋਲਡ ਨੇ ਕਿਵੇਂ ਕਲਾਸੀਫਾਈਡ ਕਰ ਸਕਦੀ ਹੈ ਕਿ 15000 ਜੋ ਦੀ ਕੀ ਉਹਦੇ ਪਿੱਛੇ ਵੀ ਇਹ ਕਹਾਣੀ ਹੈ ਕਿ ਸਮਗਲਰ ਮੱਛੀਆਂ ਤੇ ਕਾਰਵਾਈ ਹੋਈ ਹੈ ਮਦਰ ਮਛਾਦੇ ਨਹੀਂ ਮੈਨੂੰ ਦੱਸ ਦਿਓ ਤੁਸੀਂ ਦੱਸ ਦਿਓ ਕਿ ਕਿਹੜਾ ਇੱਕ ਵੀ ਨਾਂਗ ਨਾ ਦੇ ਜਿਹੜਾ ਮੇਨ ਸਮਗਲਰ ਫੜਿਆ ਹੋਵੇ ਮੈਂ ਕੀ ਕਹਿ ਰਹੀ ਮੈਂ ਤਾਂ ਇੱਕ ਵੀ ਦੱਸੋ ਇੱਕ ਵੀ ਨਾਂ ਤੇ ਲੈ ਦਿਓ ਨਾ ਜੇ ਕਾਰਵਾਈ ਕੀਤੀ ਹੈ ਤੇ ਦੱਸੋ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ ਇੱਕ ਵੀ ਤਾਂ ਦੱਸੋ ਜਿਹੜਾ ਮੇਨ ਸਪਲਾਈਅਰ ਹੋਵੇ ਕੀ ਸਭ ਕਿਹੜੇ ਨੇ ਮੈਨੂੰ ਪਤਾ ਹੋਊਗਾ ਕੋਈ ਡਾਟਾ ਲੈ ਇਹ ਸਰਕਾਰ ਦਾ ਕੰਮ ਹੈ ਸਾਡਾ ਨਹੀਂਗਾ ਨਹੀਂ ਕੋਈ ਪਤਾ ਹੋਵੇ ਤੁਸੀਂ ਕਹਿੰਦੇ ਹੋ ਆ ਵੱਡੇ ਤੇ ਹੋਈ ਹੀ ਗੱਲ ਵੀ ਤਾਂ ਹੀ ਬੰਦਾ ਮੈਂ ਇਸ ਕਰਕੇ ਇਸ ਕਰਕੇ ਕਹਿ ਰਿਹਾ ਕਿ ਜਿੰਨੇ ਵੀ ਕੇਸਸ ਹੋ ਰਹੇ ਨੇ ਜਿਹੜੇ ਪੈਟੀ ਪੈਡਲਰਸ ਨੇ ਜਾਂ ਐਡਿਕਟ ਨੇ ਸਿਰਫ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਤੁਸੀਂ ਕੀ ਸਮਝਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਇਸ਼ਤਿਹਾਰਾਂ ਤੋਂ ਬਿਨਾ ਉਹਨਾਂ ਨੂੰ ਰੋਟੀ ਨਹੀਂ ਅਜਮ ਹੁੰਦੀ ਐਡਵਰਟਾਈਜ਼ਮੈਂਟ ਦੇ ਬਿਨਾ ਹਜਮ ਨਹੀਂ ਹੁੰਦੀ ਜੇ ਕਿਸੇ ਵੱਡੇ ਸਮੱਗਲਰ ਫੜਿਆ ਤਾਂ ਤੁਹਾਨੂੰ ਸੱਤ ਵਲਾ ਕੇ ਬੁਲਾ ਕੇ ਨਹੀਂ ਦੱਸਦੇ ਕਿ ਦੇਖੋ ਆਹ ਵੱਡਾ ਸਮੱਗਲਰ ਫੜ ਲਿਆ ਸੀ ਨਹੀਂ ਸ਼ਰਮਾਇਂ ਨੇ ਸਵਾਲ ਕੀਤਾ ਦੀ ਵੀ ਜਿਹੜਾ ਨਸ਼ਾ ਆਇਆ ਸੀਗਾ ਸ਼ੂਮਨੀ ਕਾਲੀਗਲ ਤੇ ਭਾਜਪੀ ਦੀ ਸਰਕਾਰ ਟਾਈਮ ਹੈ ਤੁਸੀਂ ਉਹਦਾ ਜਵਾਬ ਸਹੀ ਤਰੀਕੇ ਨਾਲ ਦਿੱਤਾ ਕਿ ਉਹਨੂੰ ਮੰਨਦੇ ਹੋ ਵੀ ਉਹ ਸਹੀ ਕਹਿ ਰਹੇ ਨੇ ਮੈਂ ਇਸ ਗੱਲ ਨਾਲ ਸਵਾਲ ਇਹ ਹੈ ਕਿ ਇੱਕ ਸੋਸ਼ਲ ਬਿਮਾਰੀ ਹੈ ਜਿਹੜੀ ਸ਼ੁਰੂ ਹੋਈ ਹੈ ਲੇਕਿਨ ਪੰਜਾਬ ਦੇ ਵਿੱਚ ਇਹਦਾ ਬੜਾਵਾ ਦੇਣ ਦਾ ਸਬੂਤ ਤੁਹਾਡੇ ਸਾਹਮਣੇ ਸਰ ਸਰ ਇਹ ਤੁਸੀਂ ਕਹਿੰਦੇ ਵੱਡੇ ਸਮੱਗਰ ਜਿਹੜੇ ਨੇ ਉਹ ਪਕੜੇ ਨਹੀਂ ਜਾ ਰਹੇ ਠੀਕ ਹੈ ਵੱਡੇ ਸਮੱਗਰ ਜਿਹੜੇ ਹੈਗੇ ਨੇ ਉਹਨਾਂ ਨੂੰ ਨਸ਼ਾ ਆ ਕਿੱਥੋਂ ਰਿਹਾ ਵਾ ਸਰ ਬਾਰਡਰ ਦੇ ਤੋਂ ਬੀਐਸਐਫ ਤੁਹਾਡੀ ਲੱਗੀ ਹੋਈ ਹੈ ਨਾ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਜੇ ਬਾਰਡਰ ਕ੍ਰੋਸ ਕਰ ਗਈ ਬਾਰਡਰ ਦੇ ਬਾਅਦ ਜਿਹੜਾ ਪੰਜਾਬ ਦੇ ਵਿੱਚ ਸਪਲਾਈ ਹੋ ਰਿਹਾ ਉਹਦੇ ਉਹ ਕਿਹਨੇ ਦੇਖਣਾ ਸਰ ਬਾਰਡਰ ਸੁਣੋ ਬਿਲਕੁਲ ਸਾਡਾ ਬਾਰਡਰ ਹਾਂ ਹੁਣ ਉਹ ਸੁਣੋ ਸੁਣੋ ਮੈਂ ਤੇਰੇ ਤੋਂ ਤੇਰੇ ਜਿੱਥੇ ਬਾਰਡਰ ਦਾ ਸਵਾਲ ਹੈ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਰ ਹੋਚੀ ਹਰਕਤ ਕਰਦਾ ਹੈ ਸਾਡੀ ਸਰਕਾਰ ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ ਚਾਹੇ ਬੀਐਸਐਫ ਹੋਵੇ ਉਹ ਜਿਹੜੇ ਜਿਹੜੇ ਬਈਰ ਲੈਂਦੀ ਹੈ ਉਹ ਨਵੇਂ ਬਈਰਸ ਐਡਾਪਟ ਕਰਦੇ ਨੇ ਪਹਿਲਾਂ ਪਾਈਪਾਂ ਥੱਲੋਂ ਸਰੰਗਾ ਕੱਢ ਕੇ ਪਾਈਪਾਂ ਨਾਲ ਕਰਦੇ ਸੀ ਉਹ ਬਲੌਕ ਹੋਇਆ ਫਿਰ ਜਿਹੜਾ ਸਾਡਾ ਸਤਲੁਜ ਦਰਿਆ ਹੈ ਉਹਦੇ ਵਿੱਚੋਂ ਦੀ ਨਿਕਲ ਕੇ ਆਉਂਦੇ ਸੀ ਉਹ ਬਲੌਕ ਕੀਤੇ ਫਿਰ ਡਰੋਨਸ ਦੇ ਰਾਹੀਂ ਆਣਾ ਸ਼ੁਰੂ ਹੋ ਗਿਆ ਔਰ ਹੁਣ ਤੁਸੀਂ ਦੇਖਿਆ ਹੋਣਾ ਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਫੈਕਟਿਵਲੀ BSF ਨੂੰ ਐਂਟੀ ਡ੍ਰੋਨ ਸਿਸਟਮ ਪ੍ਰੋਵਾਈਡ ਕਰਾਇਆ ਉਹਦੇ ਵਿੱਚ ਥੋੜੀ ਬਹੁਤੀ ਕਮੀ ਆਈ ਹੈ ਅਜੇ ਹੋਰ ਕਰਨ ਦੀ ਲੋੜ ਮੈਂ ਨਹੀਂ ਕਹਿੰਦਾ ਕਿ ਖਤਮ ਹੋ ਗਿਆ ਉਹਦੀ ਹੋਰ ਵੀ ਸਾਨੂੰ ਲੋੜ ਹੈ ਕਰਨ ਦੀ ਲੇਕਿਨ ਸਵਾਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਮੰਤਰੀ ਜਾ ਕੇ ਪ੍ਰੋਟੈਕਸ਼ਨ ਦੇਣਗੇ ਅੱਜ ਸਵਾਲ ਇਸ ਗੱਲ ਦਾ ਹੈ ਕਿ ਮੰਤਰੀ ਕੋਲ ਐਸਾ ਕੀ ਸੀਗਾ ਇੰਟਰਸਟ ਕਿ ਉਹਨਾਂ ਦੇ ਕੋਲ ਮਗਰ ਜਾ ਕੇ ਉਹਨੂੰ ਸੁਣਾਉਣ ਵਾਸਤੇ ਗਿਆ ਸਵਾਲ ਇਸ ਗੱਲ ਦਾ ਪੈਦਾ ਹੁੰਦਾ ਸਵਾਤਰ ਇਹ ਵੀ ਹੈਗਾ ਨਾ ਕਿ ਬੀਐਸਐਫ ਦੀ ਵੀ ਕਿੰਨੇ ਕਿੰਨੇ ਹੈਗੀ ਹੈ ਜਿਹਦੇ ਕਰਕੇ ਮੈਂ ਤਾਂ ਕਹਿ ਰਿਹਾ ਜੀ ਮੰਨਦੇ ਹੋ ਤੁਸੀਂ ਨੂੰ ਮੈਂ ਮੈਂ ਕੀ ਕਹਿ ਰਿਹਾ ਸਾਡੀ ਫੋਰਸਸ ਨੇ ਰਿਕਾਰਡ ਤੋੜ ਜਿਹੜੀ ਐਂਟੀ ਡਰੱਗਸ ਵਗੈਰਾ ਆਉਂਦੀਆਂ ਸੀਗੀਆਂ ਉਹਨਾਂ ਨੂੰ ਫੜਨ ਦਾ ਕੰਮ ਕੀਤਾ ਲੇਕਿਨ ਸਾਡਾ ਪੋਰਸ ਬਾਰਡਰ ਹੈ ਜਿਹਦੇ ਕਰਕੇ ਇਹ ਸਮੱਸਿਆ ਜਿਹੜੀ ਹੈਗੀ ਆ ਆਪਾਂ ਕਹੀਏ ਕਿ ਇਕਨਮ ਸੀਲ ਕੀਤਾ ਜਾ ਸਕਦਾ ਬਾਰਡਰ ਐਸਾ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗਾ ਇਸ ਕਰਕੇ ਉਹ ਪਾਕਿਸਤਾਨ ਉਸ ਦਾ ਫਾਇਦਾ ਉਠਾਉਂਦਾ ਹੈ ਲੁਧਿਆਣਾ ਰੂਰਲ ਪੁਲਿਸ ਨੇ ਬੀਐਸਐਫ ਤੇ ਕੁਝ ਪਰਸਨਲ ਅਰੈਸਟ ਕੀਤੇ ਸੀ ਜਿਹੜੇ ਸਪਲਾਈ ਕਰ ਬਲੈਕ ਸ਼ੀਪਸ ਆਰ ਐਵਰੀਵੇਅਰ ਬਲੈਕ ਸ਼ੀਪਸ ਆਰ ਐਵਰੀਵੇਅਰ ਬਹੁਤ ਬਹੁਤ ਧੰਨਵਾਦ